ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪੰਜਾਬ ਪੰਜਾਬੀ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਗੰਗੂ ਨਾਮ ਦਾ ਇੱਕ ਸੌਦਾਗਰ, ਜੋ ਇੱਕ ਬਸੀ ਜਾਤ ਦਾ ਖੱਤਰੀ ਸੀ, ਉਹਨੂੰ ਵਪਾਰ ਵਿੱਚ ਘਾਟਾ ਪੈ ਜਾਣ ਕਰਕੇ ਉਹ ਦੀਵਾਲੀਆ ਹੋ ਗਿਆ। ਉਸ ਦੇ ਪਹਿਲੇ ਮਿੱਤਰਾਂ, ਸੰਬੰਧੀਆਂ ਤੇ ਰਿਸ਼ਤੇਦਾਰਾਂ ਨੇ ਉਸ ਦਾ ਸਾਥ ਛੱਡਤਾ ਤੇ ਸਾਰੇ ਉਸ ਨੂੰ ਹਾਸਾ ਮਖੌਲ ਕਰਨ ਲੱਗੇ। ਗੰਗੂ ਨੇ ਵੀ ਗੁਰੂ ਜੀ ਦਾ ਜਸ ਸੁਣਿਆ ਹੋਇਆ ਸੀ। ਉਹ ਮਨ ਵਿੱਚ ਝੂਰਦਾ ਹੋਇਆ ਗੋਬਿੰਦਵਾਲ ਗੁਰੂ ਜੀ ਦੇ ਦਰਸ਼ਨ ਕਰਨ ਲਈ ਆਇਆ। ਪੂਰੀ ਸ਼ਰਧਾ ਨਾਲ ਉਸਨੇ ਲੰਗਰ ਵਿੱਚੋਂ ਪ੍ਰਸ਼ਾਦਾ ਛਕਿਆ ਤੇ ਫਿਰ ਜਾ ਕੇ ਗੁਰੂ ਜੀ ਨੂੰ ਨਮਸਕਾਰ ਕੀਤੀ। ਉਹ ਕੇਵਲ ਧੇਲਾ ਭਰ ਗੁੜ ਹੀ ਗੁਰੂ ਜੀ ਦੀ ਭੇਟਾ ਕਰ ਸਕਿਆ ਸੀ। ਉਹ ਗੁਰੂ ਜੀ ਨੂੰ ਕਹਿਣ ਲੱਗਾ ਕਿ ਮੈਂ ਭਾਵੇਂ ਸੰਸਾਰਿਕ ਵਿਵਹਾਰਾਂ ਵਿੱਚ ਬੜਾ ਅਭਾਗਾ, ਪਰ ਆਪ ਜੀ ਦੇ ਦਰਸ਼ਨ ਕਰਕੇ ਬੜਾ ਪ੍ਰਸੰਨ ਹੋਇਆ ਤੇ ਆਪ ਦੀ ਸ਼ਰਨ ਮੰਗਦਾ। ਗੁਰੂ ਜੀ ਨੇ ਆਪਣੇ ਹੱਥ ਵਿੱਚ ਗੁੜ ਲੈ ਕੇ ਉਸ ਪਾਸੋਂ ਪੁੱਛਿਆ ਕਿ ਤੇਰੇ ਮਨ ਨੂੰ ਕਿਹੜੀ ਗੱਲ ਵਿਆਕੁਲ ਕਰਦੀ ਹੈ? ਗੰਗੂ ਨੇ ਗੁਰੂ ਜੀ ਨੂੰ ਸਭ ਹਾਲ ਦੱਸਿਆ ਤੇ ਅੰਤ ਵਿੱਚ ਕਿਹਾ ਕਿ ਮੈਂ ਕੇਵਲ ਆਪ ਦੀ ਆਖਰੀ ਓਟ ਤੱਕ ਕੇ ਆਇਆ ਹਾਂ। ਗੁਰੂ ਜੀ ਨੇ ਕਿਹਾ ਕਿ ਦਿੱਲੀ ਜਾ ਤੇ ਉੱਥੇ ਜਾ ਕੇ ਇੱਕ ਬੈਂਕ ਖੋਲ੍ਹ। ਜਿਹੜੇ ਸੰਤ ਪੁਰਸ਼ ਤੇਰੇ ਪਾਸ ਆਉਣ, ਉਹਨਾਂ ਦੀ ਸਤਿਕਾਰ ਨਾਲ ਟਹਿਲ ਸੇਵਾ ਕਰ। ਤੈਨੂੰ ਕਰਤਾਰ ਪਾਸੋਂ ਬਹੁਤ ਦੌਲਤ ਪ੍ਰਾਪਤ ਹੋਵੇਗੀ। ਗੰਗੂ ਨੇ ਗੁਰੂ ਜੀ ਦਾ ਹੁਕਮ ਮੰਨ ਕੇ ਬੈਂਕ ਦਾ ਵੱਡਾ ਦਫ਼ਤਰ ਦਿੱਲੀ ਖੋਲ੍ਹਿਆ ਤੇ ਮਗਰੋਂ ਇੱਕ ਸ਼ਾਖ ਲਾਹੌਰ ਖੋਲ੍ਹੀ ਤੇ ਪੁੱਤਰ ਦੀ ਭਿਆਲੀ ਨਾਲ ਸ਼ਾਹੂਕਾਰਾ ਕੰਮ ਕਰਨ ਲੱਗਾ। ਉਸ ਉੱਤੇ ਲੋਕਾਂ ਦਾ ਇਤਬਾਰ ਫਿਰ ਜੰਮ ਗਿਆ। ਉਹ ਧਨੀ ਹੋ ਗਿਆ ਤੇ ਮਗਰੋਂ ਆਪਣੇ ਆੜ੍ਹਤੀਆਂ ਉੱਤੇ ਵੱਡੀਆਂ-ਵੱਡੀਆਂ ਰਕਮਾਂ ਦੀਆਂ ਹੁੰਡੀਆਂ ਤੇ ਪਰਚੇ ਕਰਨ ਲੱਗ ਪਿਆ। ਇੱਕ ਸਮੇਂ ਇੱਕ ਬੜਾ ਗਰੀਬ ਆਦਮੀ ਗੁਰੂ ਜੀ ਪਾਸ ਆਇਆ ਤੇ ਆਪਣਾ ਦੁੱਖ ਦੱਸ ਕੇ ਕਿਹਾ ਕਿ ਭਾਵੇਂ ਮੇਰੀ ਧੀ ਵਿਆਹੁਣ ਯੋਗ ਹੈ, ਪਰ ਉਸ ਦੇ ਵਿਆਹ ਦੇ ਖਰਚ ਸਹਿਣ ਲਈ ਮੇਰੇ ਕੋਲ ਕੋਈ ਉਪਾਅ ਨਹੀਂ। ਗੁਰੂ ਜੀ ਨੇ ਉਸ ਕੋਲੋਂ ਕੋਈ ਹੋਰ ਗੱਲ ਨਾ ਸੁਣੀ, ਪਰ ਉਸ ਨੂੰ ਪੰਜਾਹ ਰੁਪਇਆਂ ਦੀ ਹੁੰਡੀ ਗੰਗੂ ਦੇ ਨਾਮ ਲਿਖ ਦਿੱਤੀ। ਗੰਗੂ ਆਪਣੇ ਮਨ ਵਿੱਚ ਵਿਚਾਰਨ ਲੱਗਾ ਕਿ ਜੇਕਰ ਮੈਂ ਇਸ ਨੂੰ ਭਰ ਦਿਆਂ ਤਾਂ ਗੁਰੂ ਜੀ ਮੈਨੂੰ ਫਿਰ ਹੋਰ ਦੁੱਖ ਦੇਣਗੇ। ਇਸ ਲਈ ਗੰਗੂ ਨੇ ਨਾ ਹੀ ਉਸ ਆਦਮੀ ਦੀ ਤੇ ਨਾ ਹੀ ਉਸ ਦੀ ਹੁੰਡੀ ਦੀ ਕੋਈ ਪਰਵਾਹ ਕੀਤੀ। ਉਹ ਆਦਮੀ ਗੁਰੂ ਜੀ ਪਾਸ ਮੁੜ ਆਇਆ ਤੇ ਉਹਨਾਂ ਨੂੰ ਉੱਥੇ ਜਾਣ ਦਾ ਸਾਰਾ ਹਾਲ ਦੱਸਿਆ। ਗੁਰੂ ਜੀ ਨੇ ਉਸ ਆਦਮੀ ਨੂੰ ਹੁੰਡੀ ਦੀ ਰਕਮ ਆਪਣੇ ਕੋਲੋਂ ਦੇ ਦਿੱਤੀ ਤੇ ਇਸ ਤਰ੍ਹਾਂ ਉਸ ਨੂੰ ਆਪਣੀ ਧੀ ਦੇ ਵਿਆਹ ਕਰਨ ਦੇ ਸਮਰੱਥ ਕਰ ਦਿੱਤਾ।
ਗੰਗੂ ਦੇ ਇਸ ਵਤੀਰੇ ਬਾਰੇ ਗੁਰੂ ਜੀ ਕਹਿਣ ਲੱਗੇ ਕਿ ਸੰਸਾਰਿਕ ਮੋਹ ਤੇ ਹੰਕਾਰ ਪ੍ਰੀਤ ਤੇ ਭਰੋਸੇ ਨੂੰ ਨਾਸ ਕਰ ਦਿੰਦੇ ਨੇ। ਇਹਨਾਂ ਦੇ ਅਸਰ ਕਰਕੇ ਆਦਮੀ ਆਪਣੇ ਤੋਂ ਗੁਰੂ ਤੋਂ ਬੇਮੁਖ ਹੋ ਜਾਂਦਾ ਹੈ ਤੇ ਇਹਦਾ ਸਿੱਟਾ ਇਹ ਨਿਕਲਦਾ ਹੈ ਕਿ ਉਹ ਬੜਾ ਦੁੱਖ ਸਹਿੰਦਾ ਹੈ। ਅਜਿਹਾ ਹੀ ਹੋਇਆ ਕਿ ਮਗਰੋਂ ਛੇਤੀ ਹੀ ਵਪਾਰ ਦੇ ਉਤਰਾਅ ਚੜ੍ਹਾਅ ਨਾਲ ਗੰਗੂ ਫਿਰ ਦੀਵਾਲੀਆ ਹੋ ਗਿਆ। ਉਹ ਬਹੁਤਾ ਪਛਤਾਉਂਦਾ ਹੋਇਆ ਗੰਗੂ ਫਿਰ ਗੁਰੂ ਜੀ ਵੱਲ ਤੁਰ ਪਿਆ। ਉਹਨਾਂ ਦੇ ਲੰਗਰ ਵਿੱਚ ਸੇਵਾ ਕਰਨ ਲੱਗਾ। ਉਸਨੇ ਸੰਸਾਰਿਕ ਲੱਜਿਆ ਤੇ ਆਪਣੀ ਵੰਸ਼ ਦੀਆਂ ਮਰਿਆਦਾ ਦੇ ਖਿਆਲ ਦੀ ਉੱਕੀ ਪਰਵਾਹ ਛੱਡ ਦਿੱਤੀ। ਜਿਹੜੀ ਘਾਲ ਵੀ ਉਹ ਘਾਲਦਾ ਸੀ, ਉਹ ਆਪਣੇ ਦਿਲ ਵਿੱਚ ਕਹਿੰਦਾ ਸੀ ਕਿ ਗੁਰੂ ਜੀ ਦੀ ਹੁੰਡੀ ਨਾ ਤਾਰਨ ਦਾ ਮੈਂ ਇਹ ਪ੍ਰਾਸ਼ਚਿਤ ਕਰ ਰਿਹਾ। ਜਦੋਂ ਗੰਗੂ ਜ਼ਿੰਮੇ ਲਾਈ ਸੇਵਾ ਕਰਦਾ ਸੀ ਤਾਂ ਉਹ ਸਦਾ ਭਗਤੀ ਵਿੱਚ ਮਗਨ ਰਹਿੰਦਾ ਸੀ। ਕੁਝ ਚਿਰ ਮਗਰੋਂ ਗੁਰੂ ਜੀ ਨੇ ਉਸ ਨੂੰ ਬੁਲਾ ਘੱਲਿਆ। ਉਹ ਆ ਕੇ ਗੁਰੂ ਜੀ ਦੇ ਚਰਨਾਂ ਉੱਤੇ ਢਹਿ ਪਿਆ ਤੇ ਕਹਿਣ ਲੱਗਾ ਕਿ ਸਾਰੇ ਜੀਵ ਭੁੱਲਣਹਾਰ ਨੇ, ਕਿਰਪਾ ਕਰਕੇ ਮੈਨੂੰ ਬਖਸ਼ ਲਓ। ਗੁਰੂ ਜੀ ਨੇ ਉਸ ਦੀ ਭੁੱਲ ਬਖਸ਼ ਦਿੱਤੀ ਤੇ ਉਸ ਨੂੰ ਇੱਕ ਚਿੱਟੀ ਪੁਸ਼ਾਕੀ ਦਿੱਤੀ। ਫਿਰ ਗੁਰੂ ਜੀ ਨੇ ਗੰਗੂ ਨੂੰ ਸਤਨਾਮ ਦਾ ਮੰਤਰ ਦੇ ਕੇ ਸਿੱਖ ਬਣਾਇਆ ਤੇ ਉਸ ਨੂੰ ਕਿਹਾ ਕਿ ਤੂੰ ਵੀ ਕਈਆਂ ਨੂੰ ਸਿੱਖ ਮਤ ਵਿੱਚ ਲਿਆਵੇਂਗਾ, ਤੇਰੇ ਬਾਗ ਸੱਤ ਹੋਇਆ ਕਰਨਗੇ ਤੇ ਰਿੱਧੀ ਸਿੱਧੀ ਤੇਰੇ ਬਚਨਾਂ ਉੱਤੇ ਹਾਜ਼ਰ ਹੋਵੇਗੀ। ਗੰਗੂ ਦਾ ਡੇਰਾ ਇਸ ਵੇਲੇ ਦਾਊ ਨਾਮੇ ਪਿੰਡ ਵਿੱਚ ਹੈ, ਜੋ ਖਰੜ ਦੇ ਲਾਗੇ ਜ਼ਿਲ੍ਹਾ ਅੰਬਾਲਾ ਵਿੱਚ ਹੈ। ਗੁਰੂ ਜੀ ਦੇ ਲੰਗਰ ਵਿੱਚ ਚੰਗੇ ਤੋਂ ਚੰਗੇ ਭੋਜਨ ਵਰਤਦੇ ਰਹਿੰਦੇ ਸੀ। ਰਾਹੀ, ਪਰਦੇਸੀ ਤੇ ਮੰਗਤੇ ਉਸੇ ਤਰ੍ਹਾਂ ਗੁਰੂ ਦੇ ਲੰਗਰ ਵਿੱਚੋਂ ਖਟਰਸ ਦੇ ਸੁਆਦੀ ਭੋਜਨ ਛਕਦੇ ਤੇ ਪ੍ਰਸੰਨ ਹੁੰਦੇ ਸੀ, ਜਿਸ ਤਰ੍ਹਾਂ ਸਿੱਖ ਛਕਦੇ ਛਕਦੇ ਸੀ। ਪਰ ਗੁਰੂ ਜੀ ਆਪ ਪਹਿਲਾਂ ਵਾਂਗ ਹੀ ਬਿਨਾਂ ਮਸਾਲੇ ਦੇ ਰੁੱਖੇ ਮਿੱਸੇ ਪ੍ਰਸਾਦੇ ਦਾ ਆਹਾਰ ਕਰਦੇ ਸੀ। ਗੁਰੂ ਜੀ ਦਾ ਲੰਗਰ ਇੱਕ ਪਹਿਰ ਰਾਤ ਗਈ ਤੱਕ ਖੁੱਲ੍ਹਾ ਰਹਿੰਦਾ ਸੀ। ਸੰਗਤਾਂ ਦੇ ਪ੍ਰਸ਼ਾਦ ਛਕ ਚੁੱਕਣ ਮਗਰੋਂ ਜੋ ਕੁਝ ਬਚਦਾ ਸੀ, ਉਹ ਦਿਆਲਤਾ ਕਰਕੇ ਮਾਲ ਡੰਗਰ ਤੇ ਪੰਖੇਰੂਆਂ ਨੂੰ ਪਾਇਆ ਜਾਂਦਾ ਸੀ ਤੇ ਜੇਕਰ ਉਹਨਾਂ ਦੇ ਤ੍ਰਿਪਤ ਹੋ ਜਾਣ ਪਿੱਛੋਂ ਕੁਝ ਬਾਕੀ ਰਹਿ ਜਾਂਦਾ ਸੀ ਤਾਂ ਉਹ ਦਰਿਆ ਵਿੱਚ ਮੱਛੀਆਂ ਨੂੰ ਸੁੱਟਿਆ ਜਾਂਦਾ ਸੀ, ਤਾਂ ਜੋ ਉਹ ਵੀ ਰੱਜ ਲੈਣ। ਧੰਨਵਾਦ ਜੀ।